ਕੰਚਨਪ੍ਰੀਤ ਜੀ, ਮੈਨੂੰ ਲੱਗਦਾ ਤੁਸੀਂ ਇਹ ਗੱਲ ਭੁੱਲ ਗਏ ਹੋ ਵੀ ਤੁਸੀਂ ਵੋਟਾਂ ਕਿਹੜੇ ਧੜੇ ਵੱਲੋਂ ਲੜ ਰਹੇ ਹੋ। ਬਾਦਲ ਨੂੰ ਇਹਨਾਂ ਚੀਜ਼ਾਂ ਦੇ ਵਿੱਚੋਂ ਬਿਲਕੁਲ ਵੀ ਮਾਫ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਾਦਲ ਨਾਲ ਖਲੋਤਾ ਬੰਦਾ ਜਿਹੜਾ ਭਾਈ ਜਸਪਾਲ ਸਿੰਘ ਦੇ ਕਤਲ ਦਾ ਵੀ ਬਰਾਬਰ ਦੋਸ਼ੀ ਆ। ਬਾਦਲ ਨਾਲ ਖਲੋਤਾ ਬੰਦਾ ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ ਦਾ ਵੀ ਬਰਾਬਰ ਦੋਸ਼ੀ ਆ। ਬਾਦਲ ਨਾਲ ਜਿਹੜਾ ਬੰਦਾ ਖਲੋਂਦਾ ਹੈ, ਉਹ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦਾ ਵੀ ਬਰਾਬਰ ਦੋਸ਼ੀ ਆ। ਬਾਦਲ ਨਾਲ ਖਲੋਤਾ ਬੰਦਾ ਜਿਹੜਾ ਹੈ, ਭਾਈ ਜਸਵੰਤ ਸਿੰਘ ਖਾਲੜਾ ਦੇ ਨਾਲ ਹੋਏ ਧੋਖੇ ਦਾ ਵੀ ਬਰਾਬਰ ਦੋਸ਼ੀ ਹੈ। ਬਾਦਲ ਕੇ ਧੜੇ ਨਾਲ ਖਲੋਤਾ ਬੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਬੇਅਦਬੀਆਂ ਤੇ ਸਰਸੇ ਵਾਲੇ ਨੂੰ ਦਿੱਤੀ ਹੋਈ ਮਾਫੀ ਦਾ ਵੀ ਬਰਾਬਰ ਦੋਸ਼ੀ ਹੈ। ਬਾਦਲ ਨਾਲ ਖਲੋਤਾ ਬੰਦਾ punjab ਦੇ ਵਿੱਚ ਚਿੱਟੇ ਵੇਚੇ ਦਾ ਵੀ ਬਰਾਬਰ ਦੋਸ਼ੀ ਹੈ ਤੇ ਬਾਦਲ ਨਾਲ ਖਲੋਤਾ ਬੰਦਾ ਧਰਮੀ ਫੌਜੀਆਂ ਨਾਲ ਹੋਏ ਧਰੋਹ ਦਾ ਵੀ ਬਰਾਬਰ ਦੋਸ਼ੀ ਹੈ। ਅੱਜ ਰੱਖ ਸੁਣੋ। ਸੋ ਇੱਥੇ ਗੱਲਬਾਤ ਇਹ ਆ ਵੀ ਬਾਦਲ ਲਾਣੇ ਨੂੰ ਹਮੇਸ਼ਾ ਧਰਮ ਉਦੋਂ ਚੇਤੇ ਆਉਂਦਾ ਜਦੋਂ ਬਾਦਲ ਲਾਣਾ ਪਾਵਰ 'ਚ ਨਹੀਂ ਰਹਿੰਦਾ, ਕਿਉਂਕਿ ਬਾਦਲਾਂ ਨੂੰ ਉਦੋਂ ਪਾਵਰ 'ਚ ਰਹਿ ਕੇ ਜਿਹੜਾ ਧਰਮ ਆ ਉਹ ਚੇਤੇ ਨਹੀਂ ਆਉਂਦਾ। ਜਿਵੇਂ 78 ਵਾਲਾ ਨਿਰੰਕਾਰੀ ਕਾਂਡ ਲਾ ਲਓ, ਉਦੋਂ ਵੀ ਇਹਨਾਂ ਜਿਹੜਾ ਨਰਕਧਾਰੀ ਆ ਦੁਰਬਚਨਾ ਆ, ਉਹਨੂੰ ਬਾਦਲ ਹੋਣਾ ਨੇ ਆਪਣੀ ਗੱਡੀ ਦੇ ਵਿੱਚ ਜਿਹੜਾ ਆ punjab ਚੋਂ ਬਾਹਰ ਕੱਢਿਆ। ਫਿਰ ਉਹਦੀਆਂ ਕਰਨਾਲ ਵਾਲੀਆਂ ਪੇਸ਼ੀਆਂ ਜਿਹੜੀਆਂ ਉਹਦੇ ਹੱਕ 'ਚ ਕਰਾ ਕੇ ਉਹਨੂੰ ਬੰਦੇ ਨੂੰ ਬਰੀ ਕਰਾਇਆ। ਸਾਰਾ ਕੁਝ ਜਿਹੜਾ ਆ 78 ਤੋਂ ਲੈ ਕੇ ਭਾਵੇਂ ਹੁਣ 2025 ਆ, ਭਾਈ ਜਸਪਾਲ ਸਿੰਘ ਦਾ ਕਤਲ ਕਾਂਡ ਲਾ ਲਓ, ਠੀਕ ਹੈ, ਬਰਗਾੜੀ ਬਹਿਬਲ ਕਲਾਂ ਲਾ ਲਓ। ਫਿਰ ਉਦੋਂ ਬਾਅਦ ਜਿਹੜੀ ਆ ਪੁਲਿਸ ਅਣਪਛਾਤੀ ਬਣੀ, ਉਹ ਇਹਨਾਂ ਦੇ ਰਾਜ ਦੇ ਵਿੱਚ ਬਣੀ। ਫਿਰ ਉਦੋਂ ਬਾਅਦ ਜਿਹੜਾ ਕੁਝ ਹੋਇਆ punjab ਦੇ ਵਿੱਚ ਤੁਹਾਨੂੰ ਵੀ ਪਤਾ, ਬੇਅਦਬੀਆਂ ਹੋਈਆਂ ਸੈਂਕੜਿਆਂ ਦੇ ਹਿਸਾਬ 'ਚ ਹੋਈਆਂ। ਸਰਸੇ ਵਾਲੇ ਨੂੰ ਮਾਫੀ ਲਾ ਲਓ, ਸਰਸੇ ਵਾਲੇ ਡੇਰੇ ਦੇ ਵਿੱਚ ਜਾ ਕੇ ਇਹਨਾਂ ਦਾ ਚੌਂਕੀਆਂ ਭਰਨਾ ਲਾ ਲਓ, ਇਹ ਸਾਰਾ ਕੁਝ ਜਿਹੜਾ ਡਰਾਮਾ ਇਹਨਾਂ ਨੇ।